ਮੈਂ ਨਾ ਜੀ ਛੋਟਾ ਜਿਹਾ ਹੁੰਦਾ ਸੀ, 10 ਕੁ ਸਾਲ ਦਾ ਹੋਣਾ, ਧੰਨ ਬਾਬਾ ਸੁਖਦਰਸ਼ਨ ਸਿੰਘ ਜੀ ਗੋਪਾਲ ਵਾਲਿਆਂ ਦੇ ਡੇਰੇ ਅਸੀਂ ਗੋਪਾਲੋਂ ਕੋਟਲੇ ਮੱਥਾ ਟੇਕਣ ਗਏ, ਕਿਉਂਕਿ ਬਾਬਾ ਸੁਖਦਰਸ਼ਨ ਸਿੰਘ ਜੀ ਦੇ ਛੋਟੇ ਭਰਾ ਬਾਬਾ ਕਰਮ ਸਿੰਘ ਜੀ ਮੇਰੇ ਨਾਨਕੇ ਘਰ ਬਹੁਤ ਆਇਆ ਕਰਦੇ ਸੀ ਮੇਰੀ ਮਾਤਾ ਜੀ ਉਹਨਾਂ ਨੂੰ, ਸਾਡੇ ਨਾਨਕਿਆਂ ਨਾਲ ਉਹਨਾਂ ਦਾ ਬਹੁਤ ਪਿਆਰ ਸੀ।
ਜੀ। ਜੀ।
ਅਸੀਂ ਉਹਨਾਂ ਕੋਲ ਲੈ ਕੇ ਗਏ। ਮੈਨੂੰ ਇੰਨੀ ਕੁ ਬਸ ਨਾ ਸਾਡੇ ਵੇਲੇ ਉਨੀ ਸਮਝ ਸੀ। ਮੰਮੀ ਕਹਿੰਦੇ, ਮੱਥਾ ਟੇਕ। ਮੈਂ ਕਿਹਾ, ਮੰਮੀ ਲੈ, ਇਹਨਾਂ ਦੇ ਕੋਈ ਚਰਨ ਕਿੱਦਾਂ ਦੇ ਹੋਏ ਪਏ ਐ ਵੀ। ਜਾ ਕੇ ਮੱਥਾ ਟੇਕਿਆ ਤੇ ਮੇਰੇ ਮਨ ਚੋਂ ਬਸ ਵੈਸੇ ਸਹਿਜ ਸੁਭਾਅ ਨਿਕਲ ਗਿਆ, ਮੈਂ ਕਿਹਾ, ਕੋਈ ਸੰਤ ਹੈ। ਇਹ ਗੱਲ ਦੇਖੋ ਕਦੋਂ ਮੈਂ ਕੀਤੀ, 2020 ਦੇ ਵਿੱਚ ਬਾਬਾ ਜੀ ਨੇ ਬਾਬਾ ਸੁਖਦਰਸ਼ਨ ਸਿੰਘ ਜੀ ਦੀ ਬਚਨ ਸ਼ੁਰੂ ਕਰਤੇ। ਮੈਂ ਸਹਿਜ ਸੁਭਾਅ ਬੇਨਤੀ ਕਰਤੀ, ਮੈਂ, ਮਹਾਰਾਜ, ਮੈਂ ਵੀ ਦਰਸ਼ਨ ਕਰੇ ਹੋਏ ਨਾ ਇੱਕ ਵਾਰੀ। ਬਾਬਾ ਜੀ ਇੰਸਟੈਂਟਲੀ ਗੰਢੂਆਂ ਵਾਲੇ, ਉਹ ਕਹਿੰਦੇ, ਤੈਂ ਤਾਂ ਕਹਿਤਾ ਸੀ ਇਹ ਵੀ ਕੋਈ ਸੰਤ ਹੈ। ਤੁਸੀਂ ਕਿਆ ਕਹਿੰਦੇ ਦਵਿੰਦਰ ਜੀ, ਯਕੀਨ ਮੰਨਿਓ, ਮੈਂ ਬੜਾ ਚਿਰ ਸੋਚੀ ਗਿਆ ਮਨਾ।